ਅੱਜ ਖੰਭ ਕਟਾ ਕੇ ਬਹਿ ਗਏ ਨੇ ਜਿਨ੍ਹਾਂ ਜਿੱਤਣਾ ਸੀ ਅਸਮਾਨਾਂ ਨੂੰ।
ਕਿ ਸਿੰਗਰ ਨੂੰ ਸਾਰੇ ਲੋਕ ਸਾਹਮਣੇ ਬੈਠਾ 10,000 20,000 ਬੰਦਾ ਸੁਣਦਾ ਹੁੰਦਾ, ਉਹ ਕਈ ਵਾਰ ਇਦਾਂ ਦੀ ਜੇ ਗੱਲ ਕਰਦੇ ਉਹਦਾ ਕੀ ਕੱਸਦਾ ਯਾਰ, ਹਨਾ, ਜੇ ਕੁਝ ਬੋਲ ਦੂਗਾ। 10,000 ਬੰਦੇ ਦੇ ਵਿੱਚੋਂ ਜੇ 100 ਬੰਦੇ ਦੇ ਵਿੱਚ ਕੰਨ 'ਚ ਵੀ ਪੈ ਗਈ ਗੱਲ ਤਾਂ ਐਂ ਲਾ ਲਓ ਉਹਦੀ ਗਾਇਕੀ ਸਫਲ ਹੋ ਗਈ।
ਲੋਕ ਹੱਸਦੇ ਪਏ ਸੀ ਘੁੱਗ ਵਸਦੇ, ਸਿਆਸਤਾਂ ਦੀ ਮਾਰ ਵਗ ਗਈ। ਉਹ ਚੜੀ ਕਹਿਰ ਦੀ ਹਨੇਰੀ ਐਸੀ ਸ਼ੂਕ ਦੀ, ਜੋ ਭੋਲੇ ਭਾਲੇ ਲੋਕ ਠੱਗ ਗਈ। ਕਿੰਨੇ ਮਰੇ ਨੇ ਹਾਏ ਓਏ ਕਿੰਨੇ ਮਰੇ ਨੇ, ਕਿੰਨੇ ਮਰੇ ਨੇ ਮਾਵਾਂ ਦੇ ਪੁੱਤ ਗੱਭਰੂ ਏ, ਰੱਖਿਓ ਹਿਸਾਬ ਸਾਂਭ ਕੇ। ਥੋਡੀ ਜੁੰਮੇਵਾਰੀ ਬਣਦੀ ਪੰਜਾਬੀ ਓਏ, ਰੱਖਿਓ ਪੰਜਾਬ ਸਾਂਭ ਕੇ। ਥੋਡੀ ਜੁੰਮੇਵਾਰੀ ਬਣਦੀ ਪੰਜਾਬੀ ਓਏ, ਰੱਖਿਓ ਪੰਜਾਬ ਸਾਂਭ ਕੇ।
ਮੈਂ ਹੋਰ ਵੀ ਤੁਹਾਨੂੰ ਇੱਕ ਗੱਲ ਕਲੀਅਰ ਕਰਦਾ, ਇਹਦੇ ਵਿੱਚ ਰਾਜਨੀਤੀ ਵੀ ਚੱਲ ਰਹੀ ਆ, ਗਾਇਕੀ ਦੇ ਵਿੱਚ ਰਾਜਨੀਤੀ ਵੀ ਵੜ ਗਈ ਆ ਕੇ। ਬਸ ਕੀ ਬਾਕੀ ਤੁਸੀਂ ਸਮਝ ਲਓ ਹੁਣ ਮੈਂ ਕੀ ਕਹਿਣਾ ਚਾਹਣਾ, ਸਰੋਤੇ ਵੀ ਸਿਆਣੇ ਨੇ, ਤੁਸੀਂ ਸਮਝ ਗਏ ਹੋਵੋਗੇ।
ਉਹਨਾਂ ਹੀ ਲੁੱਟ ਲੁੱਟ ਖਾਦਾ ਏ, ਉਹਨਾਂ ਹੀ ਲੁੱਟ ਲੁੱਟ ਖਾਦਾ ਏ, ਜਿਨ੍ਹਾਂ ਦੇ ਕੁੜਤੇ ਖਾਦੀ ਸੀ। ਲੈ ਤੱਕ ਲੈ ਅੱਜ ਪੰਜਾਬ ਸਿਆਂ, ਤੇਰੀ ਹੋਣੀ ਇੰਜ ਬਰਬਾਦੀ ਸੀ।
ਤੇ ਜਿੱਦਾਂ ਜੇ ਗਾਇਕੀ ਦੀ ਗੱਲ ਕੀਤੀ ਜਾਵੇ, ਜਿਹੜੇ ਅੱਜ ਦੇ ਗਾਇਕ ਨੇ ਜਿੱਦਾਂ ਬਹੁਤ ਫੇਮਸ ਹੋ ਗਏ ਨੇ, ਨਵੇਂ ਮੁੰਡੇ ਵੀ ਉੱਠ ਕੇ, ਤੇ ਤੁਸੀਂ ਇਸ ਦੌਰ 'ਚ ਉੱਦਾਂ ਦਾ ਸੰਘਰਸ਼ ਕਰ ਰਹੇ ਹੋ ਤੇ ਤੁਸੀਂ ਥੋੜ੍ਹਾ ਪਿੱਛੇ ਹੀ ਰਹਿ ਰਹੇ ਹੋ, ਇਹ ਕੀ ਕਾਰਨ ਹੈ ਬਾਈ ਜੀ?
ਨਹੀਂ ਬਾਈ ਜੀ, ਮੈਂ ਆਪਣੇ ਆਪ ਨੂੰ ਪਿੱਛੇ ਨਹੀਂ ਸਮਝਿਆ ਕਦੇ।
ਹਾਂਜੀ।
ਨਾ ਨਾ ਨਾ, ਇਹ ਤੁਸੀਂ ਜਿਹੜਾ ਲਫ਼ਜ਼ ਵਰਤ ਰਹੇ ਹੋ ਮੇਰੇ ਹਿਸਾਬ ਨਾਲ, ਚਲੋ ਹੱਕ ਵੀ ਬਣਦਾ ਤੁਹਾਡਾ, ਕਿਉਂਕਿ ਤੁਸੀਂ ਮੈਨੂੰ ਦੇਖਣਾ ਚਾਹੁੰਦੇ ਹੋ ਕਿਸੇ ਹੋਰ ਚੀਜ਼ 'ਤੇ ਮੰਜ਼ਿਲ 'ਤੇ, ਹੈ ਨਾ।
ਹਾਂਜੀ ਹਾਂਜੀ।
ਅਤੇ ਮੈਂ ਆਪਣੇ ਆਪ ਨੂੰ ਪਿੱਛੇ ਇਹ ਨਹੀਂ ਸਮਝਦਾ, ਕਿਉਂਕਿ ਮੈਂ ਜਿੰਨੇ ਵੀ ਗਾਣੇ ਗਾਏ ਨੇ ਮੇਰੇ ਸ਼ੌਂਕ ਨੂੰ ਕਰਾਈਆਂ ਮੁੱਛਾਂ ਕੁੰਡੀਆਂ ਲੋਕ ਵੈਲੀ ਕਹਿਣ ਲੱਗ ਪਏ, ਉਹ ਗਾਣੇ ਦੇ ਵਿਊ ਘੱਟ ਨੇ, ਚੈੱਕ ਕਰ ਲਿਓ ਨੈੱਟ 'ਤੇ, ਪਰ ਗਾਣਾ ਅੱਜ ਉਹ ਵੀ ਬੱਚੇ ਬੱਚੇ ਨੂੰ ਪਤਾ ਵੀ ਉਹ ਗਾਣਾ ਕੀ ਚੀਜ਼ ਆ, ਹੈ ਨਾ। ਫਿਰ ਤੇਰਾ ਸੱਜਣ ਨਹੀਂ ਸੀ ਮਾੜਾ, ਬੱਤੀ ਵਾਲਾ ਚੌਂਕ ਆ, ਪੰਜਾਬ ਸਿਆਂ ਆਇਆ। ਮੈਂ ਮੇਰੇ ਜਿਹੜੇ ਗਾਣੇ ਗਾਏ ਨੇ ਮੈਂ ਦਿਲ ਤੋਂ ਗਾਏ ਨੇ, ਇਹ ਨਹੀਂ ਵੀ ਮੈਂ ਉੱਦਾਂ ਹੀ ਮਤਲਬ ਕਿ ਕੁਛ ਚੱਕ ਕੇ ਗਾਤਾ ਨਾ। ਤੁਸੀਂ ਪੰਜਾਬ ਸਿਆਂ ਗਾਣਾ ਸੁਣਿਓ, ਉਹਦੇ ਵਿੱਚ ਕੱਲਾ ਕੱਲਾ ਲਫ਼ਜ਼ ਰਾਜਨੀਤੀ ਨਾਲ ਕੀ ਹੋਰ ਹੁਣ ਤੱਕ ਜਿੰਨਾ ਆਪਣੇ ਪੰਜਾਬ 'ਤੇ ਬੀਤਿਆ, ਮੈਂ ਖੁਦ ਉਹ ਵੀਡੀਓ ਦੇ ਵਿੱਚ ਖੁਦ ਮਤਲਬ ਕਿ ਸੱਚੀ ਮੁੱਚੀ ਰੋਇਆ ਹੋਇਆ, ਕੋਈ ਨਾਟਕ ਨਹੀਂ ਮੈਂ ਕੀਤਾ ਹੋਇਆ। ਮਤਲਬ ਕਿ ਜਿੰਨੇ ਵੀ ਮੈਨੂੰ ਵਿਊ ਆਏ ਨੇ 25 30 ਹਜ਼ਾਰ 27 ਹਜ਼ਾਰ, ਉਹ ਮੈਨੂੰ ਓਰੀਜਨਲ ਆਏ ਹੋਏ ਨੇ, ਮੈਨੂੰ ਉਹਨੇ 'ਚ ਸੰਤੁਸ਼ਟੀ ਆ ਗਈ ਵੀ ਹਾਂ ਯਾਰ ਮੈਨੂੰ ਇੰਨੇ ਬੰਦਿਆਂ ਨੇ ਮੈਨੂੰ ਸੁਣਿਆ, ਹੈ ਨਾ। ਅਤੇ ਇਹ ਇੰਨਾ ਕੁ ਆ ਵੀ ਇਹ ਚੰਗੀਆਂ ਚੀਜ਼ਾਂ ਨੂੰ ਸੁਣਨ ਵਾਲੇ ਲੋਕ ਥੋੜ੍ਹਾ ਜਿਹਾ ਘੱਟ ਨੇ, ਹੈਗੇ ਜ਼ਰੂਰ ਨੇ, ਪਰ ਉਹ ਇੱਕ ਤਰ੍ਹਾਂ ਦੇ ਪੂਰੇ ਥੰਮ ਨੇ।
ਕਿੰਨਾ ਕੁ ਮਾਣ ਮਹਿਸੂਸ ਕਰ ਰਹੇ ਹੋ, ਕਿੰਨਾ ਕੁ ਸਰੋਤਿਆਂ ਦਾ ਪਿਆਰ ਮਿਲ ਰਿਹਾ?
ਸਰੋਤਿਆਂ ਦਾ ਪਿਆਰ ਤਾਂ ਦੇਖੋ ਜੀ, ਕੈਨੇਡਾ ਤੋਂ, ਅਮਰੀਕਾ ਤੋਂ, ਹੋਰ ਆਲ ਵਰਲਡ 'ਚ ਜਿੱਥੇ ਵੀ ਆਪਣੇ ਪੰਜਾਬੀ ਵੱਸਦੇ ਨੇ, ਜਿਹੜੇ ਜ਼ਿਆਦਾ ਪੰਜਾਬੀਅਤ ਨੂੰ, ਪੰਜਾਬ ਨੂੰ ਪਿਆਰ ਕਰਦੇ ਨੇ, ਉਹਨਾਂ ਦੇ ਮੇਰੇ ਕੋਲ ਫੋਨ ਵੀ ਆਏ ਨੇ ਕਈ ਬੰਦਿਆਂ ਦੇ। ਮੈਂ ਜੇ ਤੁਹਾਨੂੰ ਆਪਣਾ WhatsApp ਦਿਖਾਵਾਂ, ਮੇਰੇ ਕੋਲ ਰੋ ਕੇ ਵੀ ਮੈਸੇਜ ਆਏ ਨੇ ਉਹਨਾਂ ਦੇ, ਹੈ ਨਾ। ਉਹ ਜਿਹੜੇ ਲਿਖ ਕੇ ਭੇਜੇ ਨੇ ਉਹ ਵੀ ਇੱਦਾਂ ਦੇ ਭਾਵੁਕ ਮੈਸੇਜ ਨੇ, ਹੈ ਨਾ। ਤੁਸੀਂ YouTube 'ਤੇ ਵੀ ਚੈੱਕ ਕਰ ਲਿਓ, ਮੇਰੀ Facebook 'ਤੇ ਵੀ ਚੈੱਕ ਕਰ ਲਿਓ ਜਾ ਕੇ, ਹੈ ਨਾ। ਅਤੇ ਉਹਦੇ ਵਿੱਚ ਮਤਲਬ ਕਿ ਇੱਦਾਂ ਵੀ ਮੈਨੂੰ ਬਹੁਤ ਪਿਆਰ ਦਿੱਤਾ ਪੰਜਾਬੀਆਂ ਨੇ, ਮਤਲਬ ਕਿ ਮੇਰੀ ਆਸ ਤੋਂ ਵੱਧ ਪਿਆਰ ਦਿੱਤਾ। ਮੈਨੂੰ ਵਿਸ਼ਵਾਸ ਸੀਗਾ ਵੀ ਇਹ ਗਾਣਾ ਅੱਜ ਲੋੜ ਹੈ, ਕਿਉਂਕਿ ਇਹ ਗਾਣਾ ਸਮੇਂ ਦੀ ਲੋੜ ਹੈ। ਮੈਂ ਹੋਰ ਵੀ ਮੇਰੇ ਸਿੰਗਰ ਭਰਾ, ਬਾਕੀ ਆਪਣੀ ਆਪਣੀ ਮੱਤ ਹੁੰਦੀ ਹੈ ਹਰ ਇੱਕ ਦੀ, ਹੈ ਨਾ, ਹਰ ਇੱਕ ਦੀ ਆਪਣੀ ਆਪਣੀ ਸੋਚ ਆ। ਕਾਫੀ ਸਿੰਗਰ ਹੈਗੇ ਨੇ, ਹੈ ਨਾ, ਕਾਫੀ ਪੁਰਾਣੇ ਵੀ ਨੇ, ਨਵੇਂ ਨੇ, ਜਿਨ੍ਹਾਂ ਨੇ ਹੁਣ ਤੱਕ ਪੰਜਾਬ, ਸਾਡਾ ਫਰਜ਼ ਹੈ, ਸਾਨੂੰ ਲੋਕ ਸੁਣਦੇ ਨੇ, ਸਾਡਾ ਫਰਜ਼ ਆ ਵੀ ਅਸੀਂ ਉਹ ਚੀਜ਼ਾਂ ਅੱਗੇ ਲੈ ਕੇ ਆਈਏ ਜਿਹੜੀਆਂ ਗੁੰਮ ਹੁੰਦੀਆਂ ਜਾ ਰਹੀਆਂ ਨੇ, ਜਿਹੜੀਆਂ ਲੋਕਾਂ ਨੂੰ, ਆਮ ਲੋਕਾਂ ਨੂੰ ਪਤਾ ਹੀ ਨਹੀਂ, ਹੈ ਨਾ। ਮੈਂ ਇਸ ਕਰਕੇ ਗਾਣਾ ਨੂੰ ਕੀਤਾ ਸੀਗਾ, ਮੈਨੂੰ ਬੜਾ ਪਿਆਰ ਮਿਲਿਆ ਗਾਣੇ ਦਾ।
ਅੱਜ ਦੀ ਗਾਇਕੀ ਅਤੇ ਪਹਿਲਾਂ ਦੀ ਗਾਇਕੀ 'ਚ ਤੁਸੀਂ ਕੀ ਫਰਕ ਸਮਝਦੇ ਹੋ?
ਉਹਦੇ ਵਿੱਚ ਮੈਂ ਕੁਛ ਨਹੀਂ ਬਿਆਨ ਕਰਨਾ ਚਾਹੁੰਦਾ ਜੀ, ਕਿਉਂਕਿ ਕਈ ਵਾਰ ਆਪਾਂ ਇੱਦਾਂ ਦੀ ਗੱਲ ਕਰ ਜਾਂਦੇ ਹਾਂ ਨਾ, ਤਾਂ ਉਹ ਥੋੜ੍ਹਾ ਜਿਹਾ ਹੋਰ ਤਰ੍ਹਾਂ ਵਿਵਾਦ ਜਿਹਾ ਬਣ ਜਾਂਦਾ ਨਾ। ਅਤੇ ਆਪਣੀ ਆਪਣੀ ਸੋਚ ਆ ਜੀ ਹਰ ਇੱਕ ਬੰਦੇ ਦੀ। ਹੁਣ ਜਿਹੜੀ ਗਾਇਕੀ ਹੈ, ਹੁਣ ਮੈਂ ਮੇਰੇ ਹਿਸਾਬ ਨਾਲ ਜਿਹੜੇ ਚੰਗੇ ਗਾਇਕ ਨੇ, ਵਧੀਆ ਗਾਇਕ ਨੇ, ਵਧੀਆ ਲਿਖਣ ਵਾਲੇ ਗੀਤਕਾਰ ਨੇ, ਉਹ ਥੋੜ੍ਹਾ ਜਿਹਾ ਇਸ ਚੀਜ਼ ਤੋਂ ਪਰਹੇਜ਼ ਕਰਦੇ ਨੇ ਨਾ, ਪਿੱਛੇ ਰਹਿੰਦੇ ਨੇ। ਮੈਂ ਵੀ ਥੋੜ੍ਹਾ ਜਿਹਾ ਪਿੱਛੇ ਰਹਿਣਾ ਚਾਹੁੰਦਾ। ਕਈ ਵਾਰ ਮੈਂ ਬੋਲ ਦਿੰਦਾ, ਸੋਸ਼ਲ ਮੀਡੀਆ 'ਚ ਬਹੁਤ ਵਾਰੀ ਬੋਲਿਆ, ਪਰ ਉਹ ਥੋੜ੍ਹਾ ਜਿਹਾ ਪੁੱਠਾ ਚਲੀ ਜਾਂਦੀ ਹੈ ਗੱਲ, ਨੀਚੇ ਫਿਰ ਕਮੈਂਟ, ਗਾਲਾਂ ਹੋਰ, ਹੈ ਨਾ, ਉਹ ਚੀਜ਼ਾਂ ਮੈਨੂੰ ਚੰਗਾ ਨਹੀਂ ਲੱਗਦੀਆਂ ਹੈਗੀਆਂ। ਬਾਕੀ ਜੇ ਹਿੱਟ ਹੋਣਾ, ਉਹ ਕਈ ਵਾਰ ਅੱਜ ਕੱਲ੍ਹ ਮੈਂ ਹੋਰ ਵੀ ਤੁਹਾਨੂੰ ਇੱਕ ਗੱਲ ਕਲੀਅਰ ਕਰਦਾ, ਇਹਦੇ ਵਿੱਚ ਰਾਜਨੀਤੀ ਵੀ ਚੱਲ ਰਹੀ ਆ, ਗਾਇਕੀ ਦੇ ਵਿੱਚ ਰਾਜਨੀਤੀ ਵੀ ਵੜ ਗਈ ਆ ਕੇ। ਬਸ ਕੀ ਬਾਕੀ ਤੁਸੀਂ ਸਮਝ ਲਓ ਹੁਣ ਮੈਂ ਕੀ ਕਹਿਣਾ ਚਾਹੁੰਦਾ, ਸਰੋਤੇ ਵੀ ਸਿਆਣੇ ਨੇ, ਤੁਸੀਂ ਸਮਝ ਗਏ ਹੋਵੋਗੇ।
ਇਹ ਜਿੱਦਾਂ ਹੁਣ ਅੱਜ ਕੱਲ੍ਹ ਗਾਇਕੀ ਚੱਲ ਰਹੀ ਆ, ਇਹ ਤਾਂ ਇੱਕ ਹੋ ਗਿਆ। ਜਿੱਦਾਂ ਤੁਸੀਂ ਪੰਜਾਬ ਸਿਆਂ ਗਾਣਾ ਕੀਤਾ ਏ, ਇਹ ਗਾਣਾ ਤੁਸੀਂ ਇੱਕ ਵੱਖਰਾ ਜਿਹਾ ਗਾਣਾ ਏ, ਅਤੇ ਅੱਗੇ ਤੁਸੀਂ ਕਿੱਦਾਂ ਦਾ ਗਾਓਗੇ?
ਜੀ।
ਇੱਦਾਂ ਦੇ ਗਾਣੇ ਹੀ ਪ੍ਰਮੋਟ ਕਰੋਗੇ, ਅੱਗੇ ਲਿਆਉਂਗੇ ਜਾਂ ਕੋਈ ਹੋਰ ਤੁਸੀਂ ਲਾਈਨ ਚੁਣੋਗੇ?
ਨਹੀਂ, ਮੈਂ ਇੱਦਾਂ ਦੇ ਗਾਣੇ ਵੀ ਬਾਈ ਜੀ ਕਰੂੰਗਾ, ਕਿਉਂਕਿ ਮੈਂ ਪਹਿਲਾਂ ਤੋਂ ਹੀ ਕਰਦਾ ਆ ਰਿਹਾ। ਮੈਂ ਪਹਿਲਾਂ ਮੈਂ ਗਾਣਾ ਕੀਤਾ ਸੀਗਾ, ਮੇਰਾ ਗਾਣਾ ਚੈੱਕ ਕਰਿਓ, ਮਾਸਟਰ ਤਰਲੋਚਨ ਸਿੰਘ ਜੀ ਨੇ, ਬੜੇ ਅੱਛੇ ਲਿਖਾਰੀ ਨੇ ਸਮਰਾਲੇ ਤੋਂ, ਬੱਚਾ ਬੱਚਾ ਉਹਨਾਂ ਨੂੰ ਜਾਣਦਾ, ਅਤੇ ਬੱਬੂ ਬਾਈ ਦੀ ਉਹਨਾਂ ਨੇ ਫਿਲਮਾਂ ਵੀ ਲਿਖੀਆਂ ਨੇ।
ਹਾਂਜੀ ਹਾਂਜੀ ਹਾਂਜੀ
ਉਹਨਾਂ ਦਾ ਮੈਂ ਇੱਕ ਗਾਣਾ ਕੀਤਾ ਸੀ, ਥੋਡੀ ਜੁੰਮੇਵਾਰੀ ਬਣਦੀ ਪੰਜਾਬੀਓ ਰੱਖਿਓ ਪੰਜਾਬ ਸਾਂਭ ਕੇ, ਸੰਨ 2009 ਜਾਂ 10 ਦੀ ਗੱਲ ਹੈ ਸ਼ਾਇਦ, ਹੈ ਨਾ, ਪੁਰਾਣੀ ਗੱਲ ਹੈ।
ਹਾਂਜੀ।
ਉਦੋਂ ਹੀ ਮੈਂ ਗਾਣੇ ਕੀਤੇ ਨੇ, ਪਹਿਲਾਂ ਤੋਂ ਹੀ ਕਰਦਾ ਆ ਰਿਹਾ। ਇੱਕ ਮੇਰਾ ਗਾਣਾ ਪੰਜਾਬ ਹੋਰ ਸੀਗਾ, ਜੱਸੋਵਾਲ ਸਾਹਿਬ ਦਾ ਲਿਖਿਆ, ਉਹ ਰਿਕਾਰਡ ਨਹੀਂ ਹੋਇਆ, ਉਹ ਮੈਂ ਬੜਾ ਗਾਇਆ ਮੇਲਿਆਂ 'ਤੇ। ਇਹ ਤਾਂ ਮੈਂ ਸ਼ੁਰੂ ਤੋਂ ਹੀ ਗਾਉਂਦਾ ਆ ਰਿਹਾ ਗਾਣਾ।
ਇਹ ਗਾਣੇ ਦੇ ਤੁਸੀਂ ਸਾਨੂੰ ਦੋ ਬੋਲ ਸੁਣਾਏਂਗੇ?
ਕਿਹੜੇ ਦੇ ਜੀ?
ਜੱਸੋਵਾਲ ਸਾਹਿਬ ਦਾ ਲਿਖਿਆ ਵਾ, ਰੱਖਿਓ ਪੰਜਾਬ ਸਾਂਭ ਕੇ।
ਨਹੀਂ, ਉਹ ਮੈਂ ਗਾਣਾ ਰਿਕਾਰਡ ਕਰਾਇਆ, ਉਸ ਕਰਕੇ ਮੈਂ ਸੁਣਾ ਨਹੀਂ ਸਕਦਾ। ਪੰਜਾਬ ਸਿਆਂ ਦੇ ਜ਼ਰੂਰ ਮੈਂ ਇੱਕ ਦੋ ਬੋਲ, ਹੈ ਨਾ, ਸੁਣਾ ਸਕਦਾ ਤੁਹਾਨੂੰ, ਹੈ ਨਾ ਜੀ।
ਜ਼ਰੂਰ ਸੁਣਾਓ।
ਦਾਦੇ ਖਾ ਲਏ ਸੰਨ 47 ਨੇ, ਪਿਓ ਖਾ ਗਈ ਸੰਨ 84 ਵੇ, ਹੁਣ ਖੂਨ ਪੁੱਤਾਂ ਦਾ ਮੰਗਦੀ ਏ, ਤੇਰੀ ਸਿਆਸਤ ਬੜੀ ਸਿਆਸੀ ਵੇ। ਉਹਨਾਂ ਹੀ ਲੁੱਟ ਲੁੱਟ ਖਾਧਾ ਏ, ਉਹਨਾਂ ਹੀ ਲੁੱਟ ਲੁੱਟ ਖਾਧਾ ਏ, ਜਿਨ੍ਹਾਂ ਦੇ ਕੁੜਤੇ ਖਾਦੀ ਸੀ।
ਨਾ ਤੱਕ ਲੈ ਅੱਜ ਪੰਜਾਬ ਸਿਆਂ, ਤੇਰੀ ਹੋਣੀ ਇੰਜ ਬਰਬਾਦੀ ਸੀ।
ਹੁਣ ਤੁਹਾਨੂੰ ਇੱਦਾਂ ਲੱਗਦਾ ਹੈ ਵੀ ਜਿੱਦਾਂ ਅੱਜ ਕੱਲ੍ਹ ਗਾਣੇ ਹੋ ਰਹੇ ਨੇ, ਵੀ ਜਿੱਦਾਂ ਵੀਡੀਓ ਸ਼ੂਟਿੰਗ ਹੋਣ ਵਧੀਆ ਅਤੇ ਕਿਤੇ ਵਧੀਆ ਪਲੇਟਫਾਰਮ 'ਤੇ ਜਾ ਕੇ ਸ਼ੂਟ ਕੀਤਾ ਜਾਵੇ, ਅਤੇ ਉਹ ਗਾਣਿਆਂ ਨੂੰ ਜ਼ਿਆਦਾ ਪਸੰਦ ਕਰਦੇ ਨੇ ਜਾਂ ਇੱਕ ਸਿੰਪਲ ਗਾਣੇ ਨੂੰ?
ਨਹੀਂ, ਉਹ ਬਾਕੀ ਆਪਣੀ ਆਪਣੀ ਚੁਆਇਸ ਆ, ਕਿਉਂਕਿ ਜਿਹੜੀ Facebook ਸੋਸ਼ਲ ਮੀਡੀਆ ਹੋ ਗਿਆ, ਇਹ 'ਤੇ ਬਾਈ ਜੀ ਕੁਛ ਵੀ ਚੱਲ ਸਕਦਾ, ਕੁਛ ਵੀ, ਮਤਲਬ ਕਿ ਜੋ ਚੰਗਾ ਨੂੰ ਚੰਗਾ ਲੱਗਦਾ ਲੋਕਾਂ ਨੂੰ।
ਹਾਂਜੀ।
ਕਈ ਵਾਰ ਇੱਦਾਂ ਦੀ ਚੀਜ਼ ਚੱਲ ਜਾਂਦੀ ਹੈ ਜਿਹੜੀ ਆਪਾਂ ਕਦੇ ਸੋਚੀ ਨਹੀਂ ਹੁੰਦੀ ਵੀ ਯਾਰ ਹੈਂ ਇਹ ਇੱਦਾਂ ਕਿਵੇਂ ਹੈ ਨਾ। ਕੁਛ ਵੀ ਪਸੰਦ ਆ ਸਕਦਾ ਲੋਕਾਂ ਨੂੰ, ਚੰਗਾ ਵੀ ਆ ਸਕਦਾ, ਬੁਰਾ ਵੀ ਆ ਸਕਦਾ, ਕਿਉਂਕਿ ਹਰ ਇੱਕ ਚੀਜ਼ ਦੇ ਦੋ ਪਹਿਲੂ ਹੁੰਦੇ ਨੇ, ਚੰਗਾ ਵੀ ਹੁੰਦਾ, ਮਾੜਾ ਵੀ ਹੁੰਦਾ, ਨਾਲ ਚੱਲਦਾ ਰਹਿੰਦਾ। ਮੈਂ ਮਤਲਬ ਕਿ ਉੱਦਾਂ ਦੇ ਹਥਿਆਰਾਂ ਵਾਲੇ ਗਾਣੇ ਤਾਂ ਨਹੀਂ ਮੈਂ ਗਾਉਣਾ ਚਾਹੁੰਦਾ ਵੀ ਬੰਦਾ ਮਾਰ ਦੂੰ, ਹਥਿਆਰ ਚੱਕ ਲੂੰ, ਇੱਦਾਂ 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 ਨਾ, ਮੈਂ ਨਹੀਂ ਗਾਇਆ ਕਦੇ, ਨਾ ਮੈਂ ਗਾਉਣਾ ਉੱਦਾਂ ਦੇ ਗਾਣਾ।
ਅਤੇ ਤੁਹਾਡਾ ਇੱਕ ਪਹਿਲਾਂ ਸਟਾਰਟਿੰਗ 'ਚ ਗਾਣਾ ਆਇਆ ਸੀਗਾ, ਤੁਸੀਂ ਦੱਸਿਆ ਏ, ਅਤੇ ਉਹ ਗਾਣਾ ਸਾਨੂੰ ਸੁਣਾਏਂਗੇ ਤੁਸੀਂ ਪੰਜਾਬ 'ਤੇ ਕੋਈ ਹਿੱਤਾਂ 'ਤੇ? ਪਹਿਲਾਂ ਤੁਸੀਂ ਦੱਸਿਆ ਸਾਨੂੰ ਪੰਜਾਬ ਬਾਰੇ ਆਇਆ ਸੀਗਾ।
ਹਾਂਜੀ ਹਾਂ,
ਹਾਂ।
ਉਹ ਪੰਜਾਬੀਆਂ ਨੂੰ ਸੁਨੇਹਾ ਇੱਕ, ਸਾਰੇ ਪੰਜਾਬੀਆਂ ਨੂੰ।
ਹਾਂਜੀ।
ਮੈਂ ਅਕਸਰ ਗਾਣਿਆਂ ਦੇ ਵਿੱਚ ਵੀ, ਸਟੇਜਾਂ ਤੋਂ ਵੀ ਬੋਲਦਾ ਰਹਿੰਦਾ ਹੁੰਦਾ, ਕਿਉਂਕਿ ਸਿੰਗਰ ਨੂੰ ਸਾਰੇ ਲੋਕ ਸਾਹਮਣੇ ਬੈਠਾ 10,000 20,000 ਬੰਦਾ ਸੁਣਦਾ ਹੁੰਦਾ।
ਹਾਂਜੀ। ਹੂੰ।
ਉਹ ਕਈ ਵਾਰ ਇੱਦਾਂ ਦੀ ਜੇ ਗੱਲ ਕਰਦੇ, ਉਹਦਾ ਕੀ ਕੱਸਦਾ ਯਾਰ, ਹੈ ਨਾ, ਜੇ ਕੁਛ ਬੋਲ ਦੂਗਾ।
ਹੂੰ।
10,000 ਬੰਦੇ ਦੇ ਵਿੱਚੋਂ ਜੇ 100 ਬੰਦੇ ਦੇ ਵਿੱਚ ਕੰਨ 'ਚ ਵੀ ਪੈ ਗਈ ਗੱਲ, ਤਾਂ ਐਂ ਲਾ ਲਓ ਉਹਦੀ ਗਾਇਕੀ ਸਫਲ ਹੋ ਗਈ। ਇਹ ਗਾਣਾ ਆਇਆ ਸੀ ਮੇਰਾ, ਬਾਈ ਹਰਜੀਤ ਨਾਗਰਾ ਜੀ .0 ਸੀ, ਬਾਈ ਬੱਬੂ ਮਾਨ ਹੋਣੀ, ਇਹਨਾਂ ਦੀ ਟੀਮ ਨੇ ਕੀਤਾ ਸੀਗਾ, ਮਾਸਟਰ ਤਰਲੋਚਨ ਜੀ ਦਾ ਲਿਖਿਆ ਹੋਇਆ ਸੀ। ਮਸਾਂ ਖਿੜਿਆ ਫੁੱਲਾਂ ਚੋਂ ਫੁੱਲ ਸੋਹਣਾ, ਮਸਾਂ ਖਿੜਿਆ ਫੁੱਲਾਂ ਚੋਂ ਫੁੱਲ ਸੋਹਣਾ, ਰੱਖਿਓ ਗੁਲਾਬ ਸਾਂਭ ਕੇ। ਉਹ ਥੋਡੀ ਜੁੰਮੇਵਾਰੀ ਬਣਦੀ ਪੰਜਾਬੀ ਓਏ, ਰੱਖਿਓ ਪੰਜਾਬ ਸਾਂਭ ਕੇ। ਥੋਡੀ ਜੁੰਮੇਵਾਰੀ ਬਣਦੀ ਪੰਜਾਬੀ ਓਏ, ਰੱਖਿਓ ਪੰਜਾਬ ਸਾਂਭ ਕੇ। ਲੋਕ ਹੱਸਦੇ ਪਏ ਸੀ ਘੁੱਗ ਵਸਦੇ, ਸਿਆਸਤਾਂ ਦੀ ਮਾਰ ਵਗ ਗਈ। ਉਹ ਚੜੀ ਕਹਿਰ ਦੀ ਹਨੇਰੀ ਐਸੀ ਸ਼ੂਕ ਦੀ, ਜੋ ਭੋਲੇ ਭਾਲੇ ਲੋਕ ਠੱਗ ਗਈ। ਕਿੰਨੇ ਮਰੇ ਨੇ ਹਾਏ ਓਏ, ਕਿੰਨੇ ਮਰੇ ਨੇ, ਕਿੰਨੇ ਮਰੇ ਨੇ ਮਾਵਾਂ ਦੇ ਪੁੱਤ ਗੱਭਰੂ ਏ, ਰੱਖਿਓ ਹਿਸਾਬ ਸਾਂਭ ਕੇ। ਥੋਡੀ ਜੁੰਮੇਵਾਰੀ ਬਣਦੀ ਪੰਜਾਬੀ ਓਏ, ਰੱਖਿਓ ਪੰਜਾਬ ਸਾਂਭ ਕੇ। ਥੋਡੀ ਜੁੰਮੇਵਾਰੀ ਬਣਦੀ ਪੰਜਾਬੀ ਓਏ, ਰੱਖਿਓ ਪੰਜਾਬ ਸਾਂਭ ਕੇ।
ਹੁਣ ਤੁਹਾਡੀ ਲਾਈਨ 'ਚ ਵੀ ਲੱਗਦਾ ਵੀ ਸਿੰਗਰਾਂ ਦਾ ਸ਼ੋਸ਼ਣ ਹੋਣ ਲੱਗ ਗਿਆ, ਵੱਡੀਆਂ ਕੰਪਨੀਆਂ ਨੇ ਜਿਹੜੀਆਂ ਸ਼ੋਸ਼ਣ ਕਰਦੀਆਂ ਨੇ, ਕੋਈ ਇੱਦਾਂ ਦਾ?
ਕਰਦੀਆਂ ਨੇ ਜੀ, ਜਿਹੜੇ ਸਿੰਗਰਾਂ ਨੂੰ ਬੌਂਡ ਕਰ ਲੈਂਦੇ ਨੇ, ਜਿਹੜੇ ਅੱਛੇ ਸਿੰਗਰ ਹੁੰਦੇ ਨੇ, ਮੈਂ ਦੇਖਿਆ ਇਸ ਚੀਜ਼ ਕਰਕੇ ਪਿੱਛੇ ਰਹੇ ਹੋਏ ਨੇ। ਮੈਂ ਵੀ ਬੌਂਡ ਹੋਇਆ ਦੋ ਵਾਰੀ ਕੰਪਨੀਆਂ ਨਾਲ, ਮੇਰੇ ਨਾਲ ਵੀ ਵਾਪਰਿਆ, ਪਰ ਮੈਂ ਅੱਜ ਵੀ ਉਹਨਾਂ ਦਾ ਸਤਿਕਾਰ ਕਰਦਾ, ਉਹ ਬੰਦਿਆਂ ਦਾ ਪਿਆਰ ਕਰਦਾ ਉਹਨਾਂ ਨੂੰ ਮੇਰੇ, ਚਾਹੇ ਉਹ ਯਾਰ ਦੋਸਤ ਨੇ ਚਾਹੇ ਪਰਾਏ ਸੀਗੇ, ਜਿਵੇਂ ਮਰਜ਼ੀ ਲਾ ਲਓ। ਵੈਸੇ ਤਾਂ ਮੇਰੇ ਸਤਿਕਾਰਯੋਗ ਨੇ ਸਾਰੇ। ਇਹ ਆਪਣੀ ਆਪਣੀ ਸੋਚ ਹੁੰਦੀ ਹੈ ਹਰ ਇੱਕ ਦੀ, ਹੈ ਨਾ। ਇਹ ਸਾਰੇ ਸਿੰਗਰਾਂ ਨਾਲ ਹੁੰਦਾ ਆਇਆ, ਹੁੰਦਾ ਰਹੂਗਾ ਅੱਗੇ ਵੀ। ਬਾਕੀ ਮੈਨੂੰ ਐ ਆਉਣ ਵਾਲਾ ਜਿਹੜਾ ਭਵਿੱਖ ਆ, ਮੈਨੂੰ ਇੱਦਾਂ ਦਿਸ ਰਿਹਾ ਸਿੰਗਰਾਂ ਦਾ ਵੀ ਥੋੜ੍ਹਾ ਜਿਹਾ ਖਤਰਨਾਕ ਹੀ ਹੋਣਾ ਹੈ ਜੋ ਹੋਣ ਲੱਗ ਗਿਆ ਸੋਸ਼ਲ ਮੀਡੀਆ 'ਚ ਨਾ। ਇੱਦਾਂ ਯਾਰ ਲੜਨਾ ਨਹੀਂ ਚਾਹੀਦਾ ਯਾਰ। ਮੈਂ ਸਾਰਿਆਂ ਨੂੰ ਅਜੇ ਵੀ ਹੈ ਨਾ ਹੱਥ ਬੰਨ੍ਹ ਕੇ ਬੇਨਤੀ ਕਰਦਾ ਸਾਡੇ ਭਰਾਵਾਂ ਨੂੰ, ਵੱਡਿਆਂ ਨੂੰ, ਛੋਟਿਆਂ ਨੂੰ, ਹੈ ਨਾ, ਵੀ ਇੱਦਾਂ ਦੇ ਆਪਾਂ ਨਾ ਗਾਣਿਆਂ 'ਚ ਕੋਈ ਭੜਕਾਊ ਬਿਆਨ ਦਈਏ ਜਾਂ ਕੋਈ ਨਾ ਭੜਕੇ, ਹੈ ਨਾ। ਮੇਰੇ ਹਿਸਾਬ ਨਾਲ ਤਾਂ ਇਹੀ ਚਾਹੀਦਾ। ਬਾਕੀ ਆਪਣੀ ਆਪਣੀ ਸੋਚ ਆ ਸਾਰੇ। ਹੁਣ ਕਿਤੇ ਕਹਿਣ ਨਾ ਲੱਗ ਜਾਣ ਵੀ ਬਾਹਲਾ ਹੀ ਸਿਆਣਾ ਬਣਦਾ ਨਾ ਬੰਦਾ, ਐਡੀ ਏਜ ਹੈ ਨਹੀਂ। ਹਾਂਜੀ ਹਾਂਜੀ।
ਸਾਨੂੰ ਇਹ ਗਾਣਾ ਤੁਸੀਂ ਪ੍ਰੋਪਰ ਪੂਰਾ ਇੱਕ ਵਾਰ ਸੁਣਾ ਦਿਓ ਸਾਡੇ ਸਰੋਤਿਆਂ ਨੂੰ, ਅਤੇ ਇਹ ਵੱਖਰਾ ਗਾਣਾ, ਇੱਕ ਬਹੁਤ ਵਧੀਆ ਇਤਿਹਾਸ ਦੁਹਰਾਇਆ ਤੁਸੀਂ। ਇਹ ਗਾਣਾ ਤੁਸੀਂ ਸੁਣਾਓ ਸਾਡੇ ਸਰੋਤਿਆਂ ਨੂੰ।
ਖੰਭ ਕਟਾ ਕੇ ਵਹਿ ਗਏ ਨੇ ਜਿਨ੍ਹਾਂ ਜਿੱਤਣਾ ਸੀ ਅਸਮਾਨਾਂ ਨੂੰ, ਜਿਨ੍ਹਾਂ ਮੰਜ਼ਲਾਂ ਨੂੰ ਸਰ ਕਰਨਾ ਸੀ, ਅੱਜ ਪਹੁੰਚ ਗਏ ਸ਼ਮਸ਼ਾਨਾਂ ਨੂੰ। ਅੱਜ ਖੰਭ ਕਟਾ ਕੇ ਵਹਿ ਗਏ ਨੇ ਜਿਨ੍ਹਾਂ ਜਿੱਤਣਾ ਸੀ ਅਸਮਾਨਾਂ ਨੂੰ, ਜਿਨ੍ਹਾਂ ਮੰਜ਼ਲਾਂ ਨੂੰ ਸਰ ਕਰਨਾ ਸੀ, ਅੱਜ ਪਹੁੰਚ ਗਏ ਸ਼ਮਸ਼ਾਨਾਂ ਨੂੰ। ਭੈੜੀ ਸਿਆਸਤ ਨਸ਼ਿਆਂ ਦੀ ਜਿਹਨੇ ਭਰੀ ਜਵਾਨੀ ਖਾਧੀ ਸੀ, ਲੈ ਤੱਕ ਲੈ ਅੱਜ ਪੰਜਾਬ ਸਿਆਂ, ਤੇਰੀ ਹੋਣੀ ਇੰਜ ਬਰਬਾਦੀ ਸੀ। ਲੈ ਤੱਕ ਲੈ ਅੱਜ ਪੰਜਾਬ ਸਿਆਂ, ਤੇਰੀ ਹੋਣੀ ਇੰਜ ਬਰਬਾਦੀ ਸੀ।
ਕਿਆ ਬਾਤ ਹੈ ਜੀ।